ਅੱਜ ਸ਼ਵੀਰ ਦਾ ਬਹੁਤ ਸ਼ੋਰ ਮਚਾਇਆ ਬਿਕਾਊ ਮੀਡੀਆ ਨੇ ਔਰ ਬੋਕਰ ਪਾਰਟੀ ਦੇ ਜਿਹੜੇ ਫਰਸਟ੍ਰੇਟਿਡ ਲੀਡਰਸ ਨੇ ਜਿਹੜੇ ਹਫਤਾਸ਼ ਨੇ ਮਯੂਸ ਨੇ ਉਹਨਾਂ ਨੇ ਬਹੁਤ ਹਰ ਕਿਸਮ ਦਾ ਝੂਠ ਬੋਲਿਆ ਕਿ ਖੇਰੇ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਪਟੀਸ਼ਨ ਕਰਤੀ ਰੱਦ ਖੇਰੇ ਦੀ ਐਂਟੀਸੀਪੇਟਰੀ ਬੇਲ ਹੋਈ ਰੱਦ ਅਰੈਸਟ ਕਿਸੇ ਵੀ ਮੌਕੇ ਔਰ ਕੁਛ ਦਾ ਕਮਰੇ ਬੰਦੇ ਆਮ ਆਦਮੀ ਪਾਰਟੀ ਦਾ ਇੱਕ ਮੈਂ ਦੇਖ ਰਿਹਾ ਸੀ ਕੁਲਦੀਪ ਢਾਲੀਵਾਲ ਉਹ ਤਾਂ ਇਹ ਕਹਿ ਰਿਹਾ ਸੀਗਾ ਕਿ ਜੀ ਹੁਣ ਐਨਡੀਪੀਐਸ ਕੇਸ ਵਿੱਚ ਬਹੁਤ ਅੱਗੇ ਖੁਲਾਸੇ ਹੋਣਗੇ ਤੇ ਐਨਡੀਪੀਐਸ ਕੇਸ ਵਿੱਚ ਜਨਨ ਦੀ ਜੈਂਟੀਸਪੇਟਰੀ ਬੀਲ ਰੱਦ ਹੋ ਗਈ ਆਪੇ ਹੀ ਪਾਤੀ ਆਪੇ ਹੀ ਲੈ ਲਈ ਦੋਸਤੋ ਦੇਖੋ ਜਦੋਂ ਵੀ ਕੋਈ ਸਰਕਾਰ ਨਾਲ ਤੁਸੀਂ ਲੜਦੇ ਹੋ ਤੇ ਉਹਦੀ ਕੀਮਤ ਅਦਾ ਕਰਨੀ ਪੈਂਦੀ ਆ ਮੇਰੇ ਤੇ ਪੰਜ ਮੁਕਦਮੇ ਕੀਤੇ ਨੇ ਝੂਠੇ ਭਗਵੰਤਪਾਨ ਦੀ ਸਰਕਾਰ ਨੇ ਪੰਜ ਇਜਰੀਵਾਲ ਤੇ ਸੋਡੀਆਂ ਤੇ 1 1 2 ਦੇ ਵਿੱਚ 2 2 ਵਿੱਚ ਰੋਪੇ ਨੇ ਚਿੱਕਾ ਮਾਰਦੇ ਨੇ ਔਰ ਜਦੋਂ ਮੈਨੂੰ ਐਨਡੀਪੀਐਸ ਕੇਸ ਵਿੱਚ ਬੇਲ ਮਿਲਦੀ ਸੀ ਸ਼ਾਇਦ 15 ਜਨਵਰੀ 2024 ਨੂੰ ਪੰਜਵਾਂ ਮੁਕੱਦਮਾ ਉਦਨੇ ਦਰਜ ਕੀਤਾ ਸੁਭਾਨਪੁਰ ਪੁਲਿਸ ਸਟੇਸ਼ਨ 2 ਵਜੇ ਤੜਕੇ ਖਲਾਗ ਕੇ ਕਿ ਖੈਰੇ ਨੇ ਜੇਲ੍ਹ 'ਚ ਬੈਠੇ ਨੇ ਵਿਟਨੈਸਸਿਜ਼ ਨੂੰ ਗਵਾਵਾ ਨੂੰ ਧਮਕਾਇਆ ਤੇ ਡਰਾਇਆ ਔਰ ਮੈਨੂੰ 10 15 ਦਿਨ ਹੋਰ ਜੇਲ੍ਹ ਵਿੱਚ ਰੱਖਿਆ ਗਿਆ ਇਹਦਾ ਮਤਲਬ ਸਾਫ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੇਰੇ ਦੇ ਸ਼ਰੇਆਮ ਬਦਲਾਖੋਰੀ ਔਰ ਜਿਹੜਾ ਐਨਡੀਪੀਐਸ ਦਾ ਕੇਸ ਵੀ ਆ ਉਹ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਬਿਆਨ ਦਿੱਤੇ ਨੇ ਕਿ ਖੇਰਾਂ ਦੇ ਖਿਲਾਫ ਬਹੁਤ ਵੱਡੀ ਬਦਲਾਖੋਰੀ ਹੋ ਰਹੀ ਹੈ ਮੈਂ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁੱਕੂੰਗਾ ਤੁਸੀਂ ਉੱਥੇ ਵੀਡੀਓਸ ਸੁਣੋ ਹੁਣ ਜਿਹੜਾ ਇਹ ਅੱਜ ਵਾਲੀ ਮੇਰੀ ਪਟੀਸ਼ਨ ਸੀਗੀ ਉਹ ਇਹ ਸੀਗੀ ਕਿ ਇੱਕ 2024 ਚ ਇਹਨਾਂ ਨੇ ਇੱਕ ਵਿਜੀਲੈਂਸ ਵਿਭਾਗ ਨੇ ਮੇਰੇ ਖਿਲਾਫ ਇੱਕ ਇਨਕੁਆਇਰੀ ਸ਼ੁਰੂ ਕੀਤੀ ਹੋਈ ਸੀਗੀ ਔਰ ਜਿਹੜਾ ਹੁਣ BNS ਦਾ ਲਾਅ ਹੈ ਜਿਹਨੇ IPC ਨੂੰ ਰਿਪਲੇਸ ਕੀਤਾ ਸੈਕਸ਼ਨਸ ਨੇ ਉਹ ਕਹਿੰਦਾ ਕਿ ਕੋਈ ਵੀ ਇਨਕੁਆਇਰੀ ਦਾ ਓਪਨ ਐਂਡਡ ਨਹੀਂ ਰੱਖ ਸਕਦੇ ਕਿ 1.5 2 ਸਾਲ ਤੋਂ ਅਡੀ ਇਨਕੁਆਇਰੀ ਚੱਲ ਰਹੀ ਜੀ ਚੱਲ ਰਹੀ ਹੈ ਜੀ ਤੇ ਮੈਨੂੰ ਇਹ ਸ਼ੁਭਾ ਸੀਗਾ ਕਿ ਮੈਨੂੰ ਹੁਣ ਉਸ ਵਿਜੀਲੈਂਸ ਦੀ ਇਨਕੁਆਇਰੀ ਦੇ ਆਧਾਰ 'ਤੇ ਇੱਕ ਹੋਰ ਝੂਠੇ ਪਰਚੇ ਵਿੱਚ ਅਰੈਸਟ ਕਰ ਲਿਆ ਹਾਈ ਕੋਰਟ ਜਾਣਾ ਕੋਈ ਨਹੀਂ ਲੀਗਲ ਰਿਲੀਫ ਲੈਣੀ ਮੇਰਾ ਆਪਣਾ ਇੱਕ ਲੈਜਿਟਿਮੇਟ ਰਾਈਟ ਹੈ ਇਹ ਅਸੀਂ ਹਾਈ ਕੋਰਟ ਪਟੀਸ਼ਨ ਪਾ ਦਿੱਤੀ ਕਿ ਜੇ ਸਾਨੂੰ ਖਰਚਾ ਕਿ ਅੱਜ ਦੀ ਇੱਕ ਇਨਕੁਆਇਰੀ ਚੱਲ ਰਹੀ ਥੀ ਕੀ ਵੈਜੀਲੈਂਸੀ ਇਹਦੇ ਵਿੱਚ ਮੈਨੂੰ ਇਹ ਬਦਲਾਖੋਰੀ ਦੇ ਤਹਿਤ ਅਰੈਸਟ ਕਰ ਸਕਦੇ ਨੇ ਜਿਹੜਾ ਜਸਟਿਸ ਮਿਸਟਰ ਦਈਆ ਨੇ ਐਮਪੀ ਐਮਐਲਏ ਦਾ ਬੈਂਚ ਆ ਇੱਕੀ ਬੈਂਚਾ ਜਿਹੜਾ ਐਮਪੀ ਤੇ ਐਮਐਲਏ ਦਾ ਕੇਸ ਹੁੰਦੇ ਆ ਉਹਨਾਂ ਦਾ ਆਰਡਰ ਹੈ ਤੁਸੀਂ ਪਹਿਲਾਂ ਇੱਕ ਵਾਰੀ ਆਰਡਰ ਤੇ ਡੇਟ ਦੇਖ ਲਓ 13 ਅਗਸਟ ਔਰ ਇਹ ਆਰਡਰ ਤੇ ਨਿਕਾ ਮਾਰੋ ਮੈਂ ਤੁਹਾਨੂੰ ਥੋੜਾ ਇਹ ਜਸਟ ਵੀ ਸਮਝਾ ਦਿੰਦਾ ਆ ਆ ਅਗਲਾ ਪੇਜ ਵੀ ਇਸ ਆਰਡਰ ਦਾ ਉਹਨੂੰ ਵੀ ਮੈਂ ਹਾਈਲਾਈਟ ਕੀਤਾ ਰੈਲੇਵੈਂਟ ਪੋਰਸ਼ਨ ਆ ਇੱਕ ਵਾਰ ਤੁਸੀਂ ਇਸ ਆਰਡਰ ਤੇ ਕਰੋ ਜਸਟ ਸਕਰੋਲ ਕਰ ਲਓ ਤਾਂ ਕਿ ਤੁਸੀਂ ਅੱਛੇ ਤਰੀਕੇ ਦੇ ਨਾਲ ਆਪ ਵੀ ਪੜ ਸਕੋ ਹੁਣ ਇਸ ਆਰਡਰ ਵਿੱਚ ਕੀ ਹੋਇਆ ਕਿ ਜਦੋਂ ਸਵੇਰੇ ਸਰ ਦਾ ਕੇਸ ਲੱਗਿਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਇਆ ਉਹਨੂੰ ਜੱਜ ਸਾਹਿਬ ਨੇ ਪੁੱਛਿਆ ਕਿ ਆਹ ਪਟੀਸ਼ਨਰ ਦੀ ਇੱਕ ਪੁਆਇੰਟ ਹੈ ਕਿ ਤੁਸੀਂ ਕੋਈ ਪੁਰਾਣੀ ਇਨਕੁਆਇਰੀ ਚਲਾ ਰਹੇ ਹੋ ਡਿਸਪਰੋਪੋਰਸ਼ਨਟ ਐਸੈਸਸ ਦੀ ਡੀਏ ਰਿਜੇਮੈਂਟ ਬਾਕੀ ਰੀਡਰਸ ਨੂੰ ਪੜਦੇ ਨੇ ਤੇ ਇਹਦੇ ਬਾਰੇ ਤੁਹਾਡਾ ਕੀ ਸਟੈਂਡ ਹੈ ਉਹ ਕਹਿੰਦਾ ਜੀ ਕਿ ਹਾਂ ਇਨਕੁਆਇਰੀ ਹੈ 2022 ਲੇਕਿਨ ਨਾ ਤਾਂ ਅਸੀਂ ਇਹਨਾਂ ਨੂੰ ਕੋਈ ਨੋਟਿਸ ਦਿੱਤਾ ਜੀ ਮਿਸਟਰ ਖੇਰਾ ਨੂੰ ਤੇ ਨਾ ਕੋਈ ਸਾਨੂੰ ਇਹਨਾਂ ਇਹਨਾਂ ਨੂੰ ਕੋਈ ਅਰੈਸਟ ਕਰਨ ਦੀ ਕੋਈ ਹਲੇ ਕੋਈ ਕਿਸੇ ਤਰ੍ਹਾਂ ਦੀ ਸਰਕਾਰ ਦੀ ਕੋਈ ਯੋਜਨਾ ਹੈ ਐਗਜ਼ੈਕਟ ਵਰਡ ਤੁਹਾਨੂੰ ਪੜ੍ਹ ਦਿੰਦਾ ਮੈਂ ਉਹ ਕਹਿੰਦਾ ਲਰਨਡ ਸਟੇਟ ਕਾਉਂਸਲ ਡਸ ਨਾਟ ਡਿਸਪਿਊਟ ਦੈਟ ਇਜ਼ ਇਨ ਦੈਟ ਐਨ ਇਨਕੁਆਇਰੀ ਇਜ਼ ਪੈਂਡਿੰਗ ਅਗੇਂਸਟ ਦ ਪਟੀਸ਼ਨਰ ਯਾਨੀ ਕਿ ਮੈਂ ਇੱਕ ਪਟੀਸ਼ਨ ਕਹਿੰਦਾ ਇਨਕੁਆਇਰੀ ਹੈਗੀ ਆ ਬਟ ਕੰਟੈਂਟਸ ਦੈਟ देयर इज नो ਅਪਰੀਹੈਂਸ਼ਨ ਆਫ ਹਿਸ ਅਰੈਸਟ ਐਜ਼ ਆਫ ਨਾਓ पटी डिस्पोज ऑफ और जस्टिस का नाम लिखा थले फैक्ट जितंटरेग हैं the apprehension the apprehension is evident on account of the fact that the petitioner being an opposition ml mere to kya ja raha hai high court ne record karaya hai has been opposing various acts of omission and commission on the part of the state government and more particularly the chief minister matlab jo ke khara sarkar de jehde tandliyan karde ne ona ona sare masleyan nu ujagar karta va aur khas taur te chief minister ko ke piche recently to sab nu pata hai ki 144 Toyota Hilux ਦੀਆਂ ਗੱਡੀਆਂ ਬਤੌਰ ਹੋਮ ਮਿਨਿਸਟਰ ਭਗਵੰਤ ਮਾਨ ਨੇ ਖਰੀਦੀਆਂ ਬੀਜੀਪੀ ਦੇ ਨਾਮ ਤੇ ਬਿਲਿੰਗ ਸੀ ਕੀਤੀ ਔਰ ਅਸੀਂ ਬਹੁਤ ਕੰਪਲੇਂਟਸ ਕੀਤੀਆਂ ਬੀਜੀਪੀ ਨੂੰ ਖੁੱਦ ਕੀਤੀ ਈਡੀ ਸੀਬੀਆਈ ਸਾਰੇ ਗਵਰਨਰ ਨੂੰ ਕਿ ਇਹਦੀ ਜਾਂਚ ਕਰਾਓ ਕਿ ਇੱਕ ਜਦੋਂ ਆਦਮੀ Toyota ਦੀ ਇੱਕ ਗੱਡੀ ਲੈਂਦਾ ਉਹਨੂੰ 10 ਤੋਂ 15 ਲੱਖ ਰੁਪਏ ਕਮਿਸ਼ਨ ਡਿਸਕਾਊਂਟ ਮਿਲਦਾ ਇਹਨਾਂ ਨੇ 144 ਲਈਆਂ ਤੇ ਇਹਨਾਂ ਨੇ ਡਿਸਕਾਊਂਟ ਲਿਆ ਹੀ ਨਹੀਂਗਾ ਮਤਲਬ ਲਿਆ ਤਾਂ ਹੈ ਫੁੱਲ ਪੈਸਾ ਤੁਹਾਡੇ ਸਰਕਾਰ ਦਾ ਲੋਕਾਂ ਦਾ ਦੇ ਕੇ ਤੇ ਮੁੜ ਕੇ ਕਮਿਸ਼ਨ ਖਾਦਾ ਕਿੱਕਬੈਕ ਕਮਿਸ਼ਨ ਖਾਦਾ ਹੁਣ ਇਹਨਾਂ ਨੂੰ ਬਹੁਤ ਚੁੱਪੀ ਉਹ ਗੱਲ ਉਦੋਂ ਦੇ ਇਹ ਮਨਸੂਬੇ ਬਣਾ ਰਹੇ ਸੀ ਕਿ ਤੇ ਆਫਰਾਲ ਪੁਲਿਸ ਦੇ ਵਿੱਚ ਸਾਡੇ ਵੀ ਸੋਰਸਸ ਨੇ ਜਿਹੜੇ ਲੋਕ ਸਾਡੇ ਨਾਲ ਅੰਦਰ ਦੀ ਐਕਚੁਅਲੀ ਜੀ ਸਾਰੀ ਸਰਕਾਰ ਦੇ ਅਫਸਰ ਸਾਹੀ ਸਾਡੇ ਨਾਲ ਹਮਦਰਦੀ ਕਰਦੀ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਪਰ ਉਹ ਸਾਨੂੰ ਉਤਲਾਹ ਕਰਦੇ ਕਿ ਤੁਸੀਂ ਥੋੜਾ ਵਿਚਾਰ ਰੱਖਣਾ ਇਹ ਤੁਹਾਨੂੰ ਕਿਸੇ ਇੱਕ ਛੇਵੇਂ ਝੂਠੇ ਮੁਕਦਮੇ ਵਿੱਚ ਅਰੈਸਟ ਕਰਨਗੇ ਤੇ ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਆ ਜਿਹੜੇ ਮੰਤਰੀ ਸੰਤਰੀ ਜੇ ਬੋਲਦੇ ਇਹਨਾਂ ਦੇ ਮਤਮਤਰ ਟਾਈਪ ਕਦੀ ਆਪਣੀ ਸਰਕਾਰ ਨੂੰ ਪੁੱਛਿਆ ਕਿ ਕਟਾਰੂ ਚੱਕਦਾ ਕੀ ਕੀਤਾ ਤੁਸੀਂ ਸਰਜੀਤ ਘਰਮਾਨੂ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ 144 ਟਾਇਟਾ ਟਯੋਟਾ ਹਾਈਲੈਕਸ ਕੱਡੀਆਂ ਦਾ ਤੁਸੀਂ ਕੀ ਕੀਤਾ ਹੁਣ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਲੋਕਾਂ ਦੀਆਂ ਜੁੱਤੀਆਂ ਤੋਂ ਡਰਦੇ ਤੁਸੀਂ ਇਹ ਲੈਂਡ ਪੂਲਿੰਗ ਵਾਪਸ ਲਈ ਤੇ ਜਿਨ੍ਹਾਂ ਲੋਕਾਂ ਨੇ ਸਾਰਿਆਂ ਨੇ ਵਜਾਹਤ ਕੀਤੀ ਕਿ ਲੈਂਡ ਪੂਲਿੰਗ ਬਹੁਤ ਅੱਛੀ ਆ ਮੰਤਰੀਆਂ ਸੰਤਰੀਆਂ ਐਮਐਲਏ ਨੇ ਕੀ ਉਹਨਾਂ ਨੂੰ ਜਨਤਕ ਮਾਫੀ ਨਹੀਂ ਮੰਗਣੀ ਚਾਹੀਦੀ ਜਦ ਮੈਂ ਇਹ ਗੱਲਾਂ ਕਰਦਾ ਸਾਰਿਆਂ ਤਾਂ ਇਹਨਾਂ ਨੂੰ ਬਹੁਤ ਚੁੱਪਦੇ ਹਾਂ ਤੇ ਚੁੱਪ ਲੈਣ ਔਰ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਦੇਖੋ ਗੱਲ ਇਹ ਆ ਕਿ ਕੋਈ ਵੀ ਜਦੋਂ ਤੁਸੀਂ ਕਿਸੇ ਨਿਜ਼ਾਮ ਦੇ ਉਲਟ ਚੱਲਣਾ ਵਾ ਉਦੀ ਕੀਮਤ ਅਦਾ ਕਰਨੀ ਪਈ ਉਹ ਕੀਮਤ ਮੈਂ ਅਦਾ ਕਰ ਦਿੱਤੀ ਹੈ ਪਹਿਲਾਂ ਪੰਜ ਠੂਠੇ ਮਕਦਮੇ ਵਿੱਚ ਅਗਰ ਕੁਛ ਯਮਾਂ ਵੀ ਕਰਨਗੇ ਅਗਰ ਕੋਈ ਚੋਰੀ ਚੋਰ ਦਰਵਾਜ਼ੇ ਰਾਹੀਂ ਮੈਨੂੰ ਅਰੈਸਟ ਵੀ ਕਰਨਗੇ ਤਾਂ ਆਈ ਡੂ ਨਾਟ ਫਾਦਰ ਔਰ ਦੂਜੇ ਪਾਸੇ ਕੇਜਰੀਵਾਲ ਤੇ ਸੁਸੋਡਿਆ ਕੀ ਚੀਕਾ ਮਾਰਦੇ ਨੇ ਜਦੋਂ ਉਹਨਾਂ ਨੂੰ ਬੀਜੇਪੀ ਦੀ ਈਡੀ ਤੇ ਸੀਬੀਆਈ ਅਰੈਸਟ ਕਰਦੀ ਸਾਡੇ ਸਾਥ ਧੋਖਾਧੜੀ ਹੋ ਰਹੀ ਹੈ ਸਾਡੇ ਸਾਥ ਬਦਨਾਖੋਰੀ ਹੋ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਆ ਆਪਣੇ ਬਰੂਧੀਆਂ ਨਾਲ ਮਚ ਮੋਰ ਥੈਨ ਵਾਟ ਦ ਬੀਜੇਪੀ ਡਸ ਟੂ ਯੂ ਇਨ ਦ ਸੈਂਟਰ ਤੋੜਾ ਮਤਲਬ ਹੈ ਕਿ ਜੋ ਵੀਰੇ ਭਾਜਪੀ ਦੀ ਕੈਰਸ਼ੇਲੀਆ ਉਹਦੋਂ ਵੱਧ ਤੁਸੀਂ ਬਦਲਾਖੋਰ ਬੰਦੇ ਆ ਇਸ ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨਸ ਲਿਆ ਦਿਆਂ ਔਰ ਸਾਰਾ ਤੁਹਾਨੂੰ ਅਚੀ ਤਰ੍ਹਾਂ ਮੈਂ ਪੜਾ ਦਿੱਤਾ ਦਿਖਾ ਦਿੱਤਾ ਔਰ ਮੈਨੂੰ ਬੜਾ ਦੁੱਖ ਹੈ ਕਿ ਮੀਡੀਆ ਜਿਹੜਾ ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ ਕਾਲਾ ਚੌਥਾ ਪਿੱਲਰ ਹੈ ਔਰ ਤੁਸੀਂ ਇੰਨਾ ਝੂਠ ਬੋਲਦੇ ਹੋ ਇੰਨਾ ਜ਼ਿਆਦਾ ਕੈਰੈਕਟਰ ਅਸੈਸਿਨੇਸ਼ਨ ਕਰਦੇ ਹੋ ਬੰਦਿਆਂ ਦੀ ਔਰ ਮੈਂ ਕੱਲ ਸਵੇਰੇ ਇੱਕ ਸਾਡਾ ਡੈਫੇਮੇਸ਼ਨ ਨੋਟਿਸ ਜਿਹੜਾ ਸਾਰੇ মিডিਆ ਜਿਹੜੇ ਜਿਹੜੇ মিডিਆਸ ਨੇ ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸਪੋਕਸਮੈਨ ਪ੍ਰੋ ਪੰਜਾਬ ਟੀਵੀ ਡੇਲੀ ਪੋਸਟ ਟੀਵੀ ਨਿਊਜ਼ 18 ਚੈਨਲ ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਬਕਾਊ ਟਾਈ ਸੌਰੀ ਟੂ ਸੇ ਮੈਨੂੰ ਦੁੱਖ ਨਾ ਕਹਿਣਾ ਪੈ ਰਿਹਾ ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਓ ਤੁਸੀਂ ਤਾਂ ਸੱਚ ਦੀ بجائے ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ ਸ਼ਾਮੀ ਅਪਲੋਡ ਹੋਇਆ ਇੰਟਰਨੈਟ ਤੇ ਕੋ 6 ਵਜੇ ਤੋਂ ਬਾਅਦ ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ ਸਵਾ 10 ਵਜੇ ਚਲੋਣ ਲੱਗ ਜਾਂਦੇ ਖੇਰੇ ਨੂੰ ਝਟਕਾ ਖੇਰੇ ਨੂੰ ਝਟਕਾ ਇਹ ਕੋ ਤਰੀਕਾ ਹੈ ਮੀਡੀਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਰਸਨਰੀਜ਼ ਹੋ ਗਏ ਹੋ ਇਹਦਾ ਮਤਲਬ ਕੱਲ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਖਬਰ ਚਲਾ ਸਕਦੇ ਹੋ ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗੇਗੁਜ਼ਰੇ ਨਿਕਲੇ ਹੋ ਕੱਲ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਦੇ ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ ਜਸਟ ਫॉर ਸਮ ਲਿਟਲ ਬਿਟ ਆਫ ਮਨੀ ਇੰਨੇ ਪੈਸੇ ਵਾਸਤੇ ਇਹਨੂੰ ਅੰਗਰੇਜ਼ੀ ਚ ਕਹਿੰਦੇ ਨੇ ਪੇਡ ਮਰਸਨਰੀਜ਼ ਪੰਜਾਬੀ ਚੋਂ ਸ਼ਬਦ ਬੜਾ ਚੁਬਣਾ ਇਹਨਾਂ ਨੂੰ ਇਹਨੂੰ ਕਹਿੰਦੇ ਨੇ ਪਹਾੜੇ ਦੇ ਟੱਟੂ డు ਨਾਟ ਬਿਕਮ ਪਹਾੜੇ ਦੇ ਟੱਟੂ ਪਲੀਜ਼ ਫੋਰ ਗੋਡ ਸੇਕ ਇਸ ਦੇਸ਼ ਵਿੱਚ ਜਿਵੇਂ راہੁਲ ਗਾੜੀ ਉੱਤੇ ਲੜ ਰਿਹਾ ਵੋਟ ਚੋਰੀ ਦੇ ਮਸਲੇ ਦੇ ਵਿੱਚ ਵੋਟ ਚੋਰੀ ਕੀਤੀ ਹੈ ਇਹਨਾਂ ਨੇ ਸ਼ਰਿਆਮ ਮੈਂ ਉਹਨੂੰ ਦਾਤ ਦਿੰਨਾ ਰਹੂਗਾ ਦੀ ਨੂੰ ਕਿ ਜਿਸ ਢੰਗ ਦੇ ਨਾਲ ਉਹ ਲੜਾਈ ਲੜ ਰਿਹਾ ਸਾਰੇ ਦੇਸ਼ ਦੇ ਸਿਸਟਮ ਦੇ ਨਾਲ ਇੱਕਦਮ ਮੀਡੀਆ ਨੂੰ ਉਹਦਾ ਵੀ ਸਾਥ ਦੇਣਾ ਚਾਹੀਦਾ ਤੇ ਜਿਹੜੇ ਲੋਕ ਇੱਥੇ ਸਰਕਾਰ ਦੀ ਕਰਪਟ ਯੂ ਨੋ ਮੈਕੈਨਿਜ਼ਮ ਦੇ ਖਿਲਾਫ ਲੜ ਰਹੇ ਨੇ ਪਿਛਤਾਚਾਰ ਵਿਧਰੀਕੇਗਾਰ ਸਕੈਂਡਲ ਸਕੈਮਸ ਟੂਟਰ ਹਾਈਲੈਕਸ ਨਾਲ ਲੜ ਰਹੇ ਨੇ ਤੁਸੀਂ ਯਾਰ ਉਹਨਾਂ ਦਾ ਸਾਥ ਦਿਓ ਤੁਸੀਂ ਤਾਂ ਸਰਕਾਰੀ ਅਮਲੇ ਦਾ ਸਾਥ ਦੇਣ ਲੱਗ ਗਿਆ ਝੂਠ ਬੋਲਣ ਲੱਗ ਗਏ ਤੁਹਾਨੂੰ ਯਾਦ ਹੋਊਗਾ ਇੱਕ ਵਾਰ ਮੈਂ ਵਿਧਾਨ ਸਭਾ ਤੋਂ ਬਾਹਰ ਨਿਕਲਿਆ ਤੇ ਉੱਥੇ ਮਾਈਕ ਬੜੇ ਸਾਰੇ ਵੇਸ ਸੀਗਾ ਮੈਨੂੰ ਪਤਾ ਸੀਗਾ ਕਿ ਮੀਡੀਆ ਜਿਹੜਾ ਉਹ ਤਾਂ ਪੱਕ ਸਰਕਾਰ ਦਾ ਹੀ ਰੱਖਦਾ ਤੇ ਮੈਂ ਕਿਹਾ ਜੀ ਜਿਹੜੇ ਜਿਹੜੇ ਬਕਾਊ ਮੀਡੀਆ ਨੇ ਉਹ ਪਲੀਜ਼ ਆਪਣੇ ਮਾਈਕ ਚੱਕ ਲਓ ਸਭ ਤੋਂ ਪਹਿਲਾਂ ਉਹ ਇੱਕ ਮਿਸਟਰ ਕੋਈ ਬਰਾੜ ਸੀਗਾ ਨਿਊਜ਼ 88 ਦਾ ਉਹਨੇ ਆਪਣਾ ਮਾਈਕ ਾਨ ਕੇ ਚੱਕਿਆ ਦੈਟ ਮੀਨਸ ਇਹਨਾਂ ਦੇ ਮਨ ਵਿੱਚ ਵੀ ਇੱਕ ਹਦਸ਼ਾ ਤੇ ਚੋਰ ਨਹੀਂ ਕਿ ਅਸੀਂ ਬਿਕਾਊ ਮੀਡੀਆ ਹਾਂ ਇਹਨਾਂ ਨੇ ਆਪ ਐਡਮਿਟ ਕੀਤਾ ਆਪਣੇ ਆਪਣੇ ਮਾਈਕ ਚੱਕ ਕੇ ਲੈ ਗਏ ਉਥੋਂ ਸੋ ਮੇਰੀ ਮੀਡੀਆ ਨੂੰ ਇਹ ਬੇਨਤੀ ਕਹਿ ਲੋ ਨਸੀਹਤ ਕਹਿ ਲੋ ਕਿ ਇੰਨਾ ਕੁਫਰ ਮਤ ਤੋਲੋ ਯਾਰ ਉਹ ਦਿਖਾਓ ਜੋ ਅਸਲ ਹੈ ਦੋਗਾਂ ਵਰਨਾ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਕੱਟੋ-ਕੱਟ ਇਹਨਾਂ ਤੇ ਮੀਡੀਆ ਤੇ ਭਰੋਸਾ ਨਾ ਕਰੋ ਜੇ ਮੇਰੇ ਖਿਲਾਫ ਇਦਾਂ ਦੀ ਮਨਕਰਦ ਖਬਰਾਂ ਚਲਾ ਸਕਦੇ ਇਹ ਦੁਨੀਆ ਜਹਾਨ ਦੇ ਖਿਲਾਫ ਮਨਕਰਦ ਖਬਰਾਂ ਚਲਾ ਸਕਦੇ ਅਖੀਰ ਫਿਰ ਮੈਂ ਗਾਲਪੁਰ ਪਾਇਗੁਰੂ ਦਾ ਧੰਨਵਾਦ ਕਰਦਾ ਉਹਨਾਂ ਤੇ ਭਰੋਸਾ ਰੱਖਦਾ ਔਰ ਮੈਂ ਆਪਣਾ ਕੰਮ ਵਿਭਾਗੀ ਬੇਬਾਕੀ ਔਰ ਇਨਸਾਫ ਪਸੰਦੀ ਦੇ ਨਾਲ ਤੇ ਨਿਡਰਤਾ ਦੇ ਨਾਲ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰ ਐਦਾਂ ਝੂਠੇ ਪਰਚਾ ਨਾਲ ਤੁਸੀਂ ਮੇਰੀ ਜ਼ੁਬਾਨ ਬੰਦ ਤੇ ਮੇਰੀ ਪੰਜਾਬ ਹਿੱਤ ਦੀ ਐਕਟੀਵਿਟੀ ਬੰਦ ਨਹੀਂ ਕਰਾ ਸਕਦੇ ਮੈਂ ਨਾਲ ਜੁੜਨਾ ਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ